ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਮੇਰੇ ਦੋਸਤੋ। ਚਲੋ ਅੱਜ ਫੇਰ ਆਪਣੇ ਖਸਮ ਦੀ ਵਡਿਆਈ ਸ਼ੁਰੂ ਕੀਤੀ ਜਾਵੇ, ਯਾਨੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਪਿਆ ਜਾਵੇ। ਤੇ ਅੱਗੇ ਗੁਰੂ ਸਾਹਿਬ ਜੀ ਲਿਖਦੇ ਹਨ ਕਿ ਸੁਣੀਏ ਪੜ੍ਹ ਪੜ੍ਹ ਪਾਵੇ ਮਾਣ। ਜੋ ਸਤਿਕਾਰ, ਮਤਲਬ ਕਿ ਜੋ ਇੱਜ਼ਤ ਇਨਸਾਨ ਸਟੱਡੀ ਕਰਕੇ ਪਾਉਂਦਾ ਆ, ਹੈ ਨਾ, ਜਿੱਦਾਂ ਆਪਾਂ ਕਹਿੰਦੇ ਕਿ ਇਹ ਬੰਦਾ ਬੜਾ ਵੈਲ ਐਜੂਕੇਟਿਡ ਆ, ਵੀ ਇਹਦੀ ਮਤਲਬ ਕਿ ਐਜੂਕੇਸ਼ਨ ਬਹੁਤ ਹਾਈ, ਇਹਦੇ ਸਕਿੱਲਸ ਬਹੁਤ ਹਾਈ ਆ। ਤੁਹਾਡੇ ਨਹੀਂ ਹੈਗੇ, ਕੋਈ ਗੱਲ ਨਹੀਂ। ਜੇ ਕੋਈ ਅਨਪੜ੍ਹ ਬੰਦਾ ਪਰਮਾਤਮਾ ਦਾ ਨਾਮ ਜਪਣ ਲੱਗ ਪਵੇ, ਪਰਮਾਤਮਾ ਨਾਲ ਰਿਲੇਟਡ ਕਿਤਾਬਾਂ ਪੜ੍ਹਨ ਲੱਗ ਪਵੇ, ਤੇ ਉਹ ਬੰਦਾ ਉਹਨਾਂ ਤੋਂ ਵੀ ਕਿਤੇ ਗਾਹਾਂ ਨਿਕਲ ਜਾਂਦਾ ਹੈ, ਗਾਹਾਂ ਬਹੁਤ ਐਂਡ ਤੱਕ ਪਹੁੰਚ ਜਾਂਦਾ ਹੈ। ਅਤੇ ਜਦੋਂ ਆਪਾਂ ਕਹਿੰਦੇ ਸੁਣੀਏ ਪੜ੍ਹ ਪੜ੍ਹ ਪਾਵੇ ਮਾਣ, ਫਿਰ ਉਹਨੇ ਜਦੋਂ ਪਰਮਾਤਮਾ ਦਾ ਨਾਮ ਜਪਿਆ, ਜਦੋਂ ਉਹਨੂੰ ਉਹਦੇ ਵਿੱਚ ਮਾਣ ਮਿਲਦਾ, ਉਹ ਜਿਹੜਾ ਮਾਣ ਦਾ ਇੱਕ ਲੈਵਲ, ਉਹ ਇੱਕ ਡਿਫਰੈਂਟ ਲੈਵਲ ਹੁੰਦਾ ਆ। ਅਤੇ ਐਟ the and ਵੀ ਪਰਮਾਤਮਾ ਦਾ ਨਾਮ ਜਪਣਾ ਜ਼ਰੂਰੀ ਆ। ਦੇਖੋ, ਦੁਨਿਆਵੀ ਕਿਤਾਬਾਂ ਸਾਡੇ ਕੋਲ ਬਹੁਤ ਆ, ਅਸੀਂ ਬੱਚੇ ਨੂੰ ABC ਸਿਖਾਉਂਦੇ ਹਾਂ, 1 2 ਸਿਖਾਉਂਦੇ ਹਾਂ, ਵਟਐਵਰ ਜੋ ਵੀ ਹੈ ਨਾ, ਵੀ ਆਪਾਂ ਸਕੂਲ ਭੇਜਦੇ ਹਾਂ, ਬੱਚਾ ਸਿੱਖਦਾ, ਪੜ੍ਹ ਕੇ ਆਉਂਦਾ, 1 2 ਸੁਣਾਉਂਦਾ। ਦੇਖੋ, ਇਹ ਤਾਂ ਹੈਗੀਆਂ ਟੁੱਚੇ ਇਨਸਾਨਾਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ, ਤੇਰੇ ਮੇਰੇ ਵਰਗਿਆਂ ਦੀਆਂ, ਹੈ ਨਾ, ਜਾਂ ਤੂੰ ਲਿਖ ਲਈਆਂ ਜਾਂ ਮੈਂ ਲਿਖ ਲਈਆਂ, ਐਡੀਟਰ ਬਣ ਗਏ ਅਸੀਂ, ਆਪਣਾ ਨਾਂ ਧਰ ਦਿੱਤਾ ਵਿੱਚ ਵੀ ਮੇਰਾ ਨਾਂ ਆਇਆ, ਕਿਤਾਬ ਮੇਰੇ ਦੁਆਰਾ ਲਿਖੀ ਗਈ ਹੈ, ਅਤੇ ਸਾਡੇ ਬੱਚੇ ਪੜ੍ਹਨ ਡੇ ਆ। ਅਤੇ ਬੱਚੇ ਜਦੋਂ ਇਹ ਕਿਤਾਬਾਂ ਪੜ੍ਹਦੇ, ਫਿਰ ਮਤਲਬ ਉਹਦੇ ਵਿੱਚ ਕੀ ਜਿਹੜੀ ਸਾਡੀ ਮੁੱਖ ਕਿਤਾਬ ਆ, ਸਾਡਾ ਗੁਰੂ ਗ੍ਰੰਥ ਸਾਹਿਬ, ਸਾਡੇ ਰਿਲੀਜਨ ਦੇ ਨਾਲ ਜਿੰਨੀਆਂ ਵੀ ਜੁੜੀਆਂ ਹੋਈਆਂ ਕਿਤਾਬਾਂ, ਅਸੀਂ ਉਹ ਨਹੀਂ ਪੜ੍ਹਾਉਂਦੇ। ਅਸੀਂ ਇੱਕ ਆਮ ਮਨੁੱਖਾਂ ਦੀਆਂ ਕਿਤਾਬਾਂ ਆਪਣੇ ਬੱਚਿਆਂ ਨੂੰ ਦਿੰਦੇ ਵੀ ਜਾਓ, ਇਹਨੂੰ ਰੀਡ ਕਰੋ, ਇਹਨੂੰ ਰਿਮੈਂਬਰ ਕਰੋ, then ਇਹਨੂੰ ਰਿਸਾਈਟ ਕਰੋ, ਮਤਲਬ ਕਿ ਇਹਨੂੰ ਵਾਰ-ਵਾਰ ਯਾਦ ਕਰੋ। ਇਹ ਚਾਹੀਦਾ ਸਾਨੂੰ ਕਿ ਸਾਨੂੰ ਆਪਣੀਆਂ ਜਿਹੜੀਆਂ ਬੇਸਿਕ ਕਿਤਾਬਾਂ, ਜਿਹੜੀਆਂ ਸਾਡੇ ਐਨਸੈਸਟਰ ਸਾਡੇ ਲਈ ਛੱਡ ਕੇ ਗਏ, ਬੇਸਿਕ ਜਿਹਨੂੰ ਆਪਾਂ ਐਕਸਟਰਾਆਰਡਨਰੀ ਵੀ ਕਹਿ ਸਕਦੇ, ਜਿਹੜੇ ਸਾਡੇ ਗ੍ਰੰਥ ਆ, ਵੀ ਇਹਨਾਂ ਨੂੰ ਰੀਡ ਕਰੋ। ਇਹ ਜ਼ਿਆਦਾ ਕੰਪਲਸਰੀ। ਇਹ ਰੀਡ ਕਰਨ ਤੋਂ ਬਾਅਦ ਤੁਸੀਂ ਦੁਨਿਆਵੀ ਸਿੱਖਿਆ ਪ੍ਰਾਪਤ ਕਰੋ। ਫਸਟ ਆਫ ਆਲ 10 ਸਾਲ ਬੱਚਿਆਂ ਨੂੰ ਆਪਣੇ ਘਰਾਂ ਵਿੱਚ ਗ੍ਰੰਥ ਪੜ੍ਹਾਓ, ਠੀਕ ਹੈ। Then ਉਸ ਤੋਂ ਬਾਅਦ ਜਾਓ ਕਿ ਐਜੂਕੇਸ਼ਨ ਪ੍ਰਾਪਤ ਕਰੋ, ਸ਼ੇਕਸਪੀਅਰ ਪੜ੍ਹੋ, ਚਾਹੇ ਜਿਹੜਾ ਮਰਜ਼ੀ ਪੜ੍ਹੋ, ਜਿਹੜਾ ਮਰਜ਼ੀ ਰਾਈਟਰ ਪੜ੍ਹੋ, ਵਟਐਵਰ you want, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਬਟ ਪਹਿਲਾਂ ਆਪਣੀ ਕਿਤਾਬਾਂ ਪੜ੍ਹੋ। ਬਟ ਆਪਣੇ ਆਪਣੇ ਪੈਦਾ ਹੁੰਦੇ ਬੱਚੇ ਨੂੰ ਪਹਿਲਾਂ ਟੁੱਚੇ ਇਨਸਾਨਾਂ ਦੀਆਂ ਕਿਤਾਬਾਂ ਪੜ੍ਹਨੀਆਂ ਲਾ ਦਿੰਦੇ ਆ, ਬਟ ਜਿਹੜੇ ਸਾਡੇ ਆਪਣੇ ਗ੍ਰੰਥ ਆ, ਅਸੀਂ ਇਹਨਾਂ ਨੂੰ ਪਿੱਛੇ ਪਾ ਦਿੰਦੇ ਹਾਂ। ਜਿੰਨੀ ਜੇ ਤੁਸੀਂ ਕਹਿੰਦੇ ਵੀ ਉਹ ਬਹੁਤ ਉਹ ਜ਼ਰੂਰੀ ਆ ਅੱਜ ਕੱਲ੍ਹ ਦੇ ਵਾਸਤੇ, ਜਿੰਨੀ ਉਹ ਜ਼ਰੂਰੀ ਆ, ਉਦੋਂ ਕਿਤੇ ਜ਼ਿਆਦਾ ਇਹ ਜ਼ਰੂਰੀ ਆ, ਕਿਉਂਕਿ most of people mental peace ਜਿਹੜੀ ਉਹਨਾਂ ਦੇ ਕੋਲ ਹੈ ਨਹੀਂ ਗੀ। ਮੋਸਟ ਆਫ ਪੀਪਲ ਐਜੂਕੇਸ਼ਨ ਪ੍ਰਾਪਤ ਕਰਦੇ, ਲੱਖਾਂ ਦੇ ਪੈਕੇਜ ਲੈ ਰਹੇ, ਬਹੁਤ ਪੈਸਾ ਕਮਾ ਰਹੇ, ਬਟ ਮੈਂਟਲ ਪੀਸ ਹੈ ਨਹੀਂ ਗੀ। ਮੈਂਟਲ ਪੀਸ ਸਿਰਫ ਔਰ ਸਿਰਫ ਤੁਹਾਨੂੰ ਤੁਹਾਡਾ ਗੁਰੂ ਦੇ ਸਕਦਾ, ਤੁਹਾਨੂੰ ਤੁਹਾਡੇ ਰਿਲੀਜਨ ਦੀਆਂ ਕਿਤਾਬਾਂ ਹੀ ਦੇ ਸਕਦੇ। ਜਿੱਥੋਂ ਵੀ ਤੁਸੀਂ ਪੈਦਾ ਹੋਏ ਆ, ਉੱਥੋਂ ਦੀਆਂ ਹੀ ਕਿਤਾਬਾਂ ਰੀਡ ਕਰੋ, ਉਸ ਤੋਂ ਬੈਸਟ ਤੁਹਾਨੂੰ ਮੈਂਟਲ ਪੀਸ ਇਸ ਕਾਇਨਾਤ 'ਤੇ ਕੋਈ ਨਹੀਂ ਦੇ ਸਕਦਾ। ਜਿੰਨੇ ਮਰਜ਼ੀ ਡਿਪਰੈਸੈਂਟ ਖਾ ਲਓ, ਜਿੰਨੇ ਮਰਜ਼ੀ ਡਿਪਰੈਸ਼ਨ ਦੀਆਂ ਦਵਾਈਆਂ ਖਾ ਲਓ, ਐਂਜ਼ਾਇਟੀ ਦੇ ਖਾ ਲਓ, ਨੀਂਦ ਤੁਹਾਨੂੰ ਆਉਣੀ ਨਹੀਂ ਆ। ਭੁੱਲ ਜਾਓ ਨੀਂਦ ਆਊਗੀ, ਨਾਮ ਜਪ ਕੇ ਹੀ ਨੀਂਦ ਆਉਣੀ ਆ। ਇੰਨੀ ਗੱਲ ਹਮੇਸ਼ਾ ਯਾਦ ਰੱਖਿਓ ਮੇਰੀ। ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਦਿਲ ਤਾਂ ਨਹੀਂ ਕਰਦਾ, ਪਰ ਫਿਰ ਵੀ ਕਰਨੀ ਪੈਣੀ ਹੈ, ਕੀ ਕਰੀਏ ਯਾਰ। ਤੇ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਛੇਤੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਅਲਵਿਦਾ, bye bye, take care all of you, ਨਮਸਕਾਰ।